ਚੱਲ ਬਈ ਆਉਣ ਦੇ ਮੁੰਡਿਆ, ਮੈਂ ਚਾਦਰ ਕੱਢਦੀ ਨੀ, ਗਿਣ ਤੋਪੇ ਪਾਵਾਂ।
ਬੂਰ ਪਿਆ ਕਣਕਾਂ ਨੂੰ ਮਾਏ ਨੀ, ਤੇ ਵਿੱਚ ਬਾਗੀ ਅੰਬੀਆਂ ਪੱਕੀਆਂ, ਅੱਗ ਦੇ ਭਾਂਬੜ ਵਰਗੀਆਂ ਧੀਆਂ ਨੀ ਤੂੰ ਸਾਂਭ ਬੁੱਕਲ ਵਿੱਚ ਰੱਖੀਆਂ। ਗਿਣਵੇਂ ਦਿਨਾਂ ਦੀਆਂ ਸਾਂਝਾਂ ਵੇ ਬਾਬਲ, ਤੂੰ ਸਿਦਕਾਂ ਨਾਲ ਹੰਢਾਈਆਂ, ਕੂੰਜਾਂ ਵਾਂਗ ਪਰਾਹੁਣੀਆਂ ਧੀਆਂ, ਤੇਰੇ ਵਿਹੜੇ ਦੋ ਦਿਨ ਆਈਆਂ। ਨੀ ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਨੀ ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ। ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜ੍ਹਾ ਡਾਹਵਾਂ। ਚਿੜੀਆਂ ਦੀ ਚੀਂ ਚੀਂ ਨੀ, ਤੋਤਿਆਂ ਦੀ ਟੁਕਣੀ, ਚਿੜੀਆਂ ਦੀ ਚੀਂ ਚੀਂ ਨੀ, ਤੋਤਿਆਂ ਦੀ ਟੁਕਣੀ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। ਨੀ ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ। ਨੀ ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਵੇਲਾਂ, ਪਾਵਾਂ ਵੇਲਾਂ, ਪਾਵਾਂ ਵੇਲਾਂ। ਨੀ ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਵੇਲਾਂ। ਸਾਡੇ ਪਿੰਡ ਦੇ ਟੇਸਣ ਤੇ ਨਾ ਰੁਕਦੀਆਂ ਰੇਲਾਂ। ਮੇਰਾ ਧਰਮੀ ਬਾਬਲ ਨੀ ਦੇਸਾਂ ਦਾ ਰਾਜਾ, ਮੇਰਾ ਧਰਮੀ ਬਾਬਲ ਨੀ ਦੇਸਾਂ ਦਾ ਰਾਜਾ। ਨੀ ਮੈਂ ਆਖ ਕੇ ਬਾਪੂ ਨੂੰ ਰੇਲਾਂ ਰੁਕਵਾਵਾਂ, ਨੀ ਮੈਂ ਆਖ ਕੇ ਬਾਪੂ ਨੂੰ ਰੇਲਾਂ ਰੁਕਵਾਵਾਂ। ਨੀ ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ।
ਲੋ ਜੀ ਮਿੱਤਰੋ, ਐਸ ਖਾਨ ਮੁੰਡੇ ਦਾ ਗੀਤ ਵੀ ਆ ਰਿਹਾ, ਨਵਾਂ ਗੀਤ ਜਲਦੀ ਆ ਰਿਹਾ, ਤੇ ਆਵਾਜ਼ ਸੁਣ ਕੇ ਦੱਸਿਓ ਕਿਵੇਂ ਲੱਗਦੀ ਹੈ ਇਹਦੀ। ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਤੇ ਇਹਦੇ ਗੀਤ ਜਿਹੜਾ ਆ ਰਿਹਾ ਉਹਨੂੰ ਵੀ ਸਪੋਰਟ ਵੱਧ ਤੋਂ ਵੱਧ ਕਰਿਓ। ਚੱਲ ਮੁੰਡਿਆ, ਇੱਕ ਹੋਰ ਸੁਣਾ ਦੇ ਫਿਰ, ਟਿੱਲੇ ਵਾਲਾ ਸੁਣਾ ਯਾਰ, ਮਾਣਕ ਸਾਹਿਬ ਦਾ ਗੀਤ, ਠੀਕ ਹੈ।
ਤੇਰੇ ਟਿੱਲੇ ਤੋਂ ਓ ਸੂਰਤ ਦੀਂਹਦੀ ਆ ਹੀਰ ਦੀ, ਤੇਰੇ ਟਿੱਲੇ ਤੋਂ ਓ ਸੂਰਤ ਦੀਂਹਦੀ ਆ ਹੀਰ ਦੀ। ਓਲ ਦੇਖ ਗੋਰਕਾ ਉੱਡਦੀ ਏ ਫੁਲਕਾਰੀ। ਦੋਨੋਂ ਨੈਣ ਜੱਟੀ ਦੇ ਭਰੇ ਨੇ ਕੌਲ ਸ਼ਰਾਬ ਦੇ, ਦੋਨੋਂ ਨੈਣ ਜੱਟੀ ਦੇ ਭਰੇ ਨੇ ਕੌਲ ਸ਼ਰਾਬ ਦੇ। ਤੌਣ ਸੁਰਾਹੀ ਮੰਗੀ ਮਿਰਗਾਂ ਦੋ ਰਲਾਰੀ। ਬੈਠੀ ਤ੍ਰਿੰਜਣਾਂ ਦੇ ਵਿੱਚ ਉਹ ਚਰਖੇ ਤੰਦ ਪਾਉਂਦੀ ਆ, ਮੈਂ ਸਦਕੇ। ਬੈਠੀ ਤ੍ਰਿੰਜਣਾਂ ਦੇ ਵਿੱਚ ਉਹ ਚਰਖੇ ਤੰਦ ਪਾਉਂਦੀ ਆ। ਦੇਖ ਰੰਗ ਜੱਟੀ ਦਾ ਤੋਬਾ ਕਰਨ ਲਲਾਰੀ। ਓ ਗੁੱਝੀ ਹੀਰ ਰਹੇ ਨਾ ਮੇਰੀ ਵਿੱਚ ਹਜ਼ਾਰਾਂ ਦੇ, ਮੈਂ ਸਦਕੇ। ਗੁੱਝੀ ਹੀਰ ਰਹੇ ਨਾ ਮੇਰੀ ਵਿੱਚ ਹਜ਼ਾਰਾਂ ਦੇ। ਧੀ ਓ ਚੂਚਕ ਦੀ ਹੈ ਸਾਹਾਂ ਤੋਂ ਪਿਆਰੀ। ਓ ਜੱਟੀ ਖਾਤਰ ਆਇਆ ਜੋਗ ਲੈਣ ਨੂੰ ਟਿੱਲੇ ਤੋਂ ਮੈਂ ਤੇਰੇ, ਜੱਟੀ ਖਾਤਰ ਆਇਆ ਜੋਗ ਲੈਣ ਨੂੰ ਟਿੱਲੇ ਤੋਂ। ਪਾ ਕੇ ਮੁੰਦਰਾਂ ਕੰਨੀਂ ਛੁਰੀ ਫੇਰ ਇੱਕ ਵਾਰੀ। ਜਾ ਕੇ ਖੇੜਿਆਂ ਦੇ ਪਿੰਡ ਦਰਸ਼ਨ ਕਰੀਏ ਹੀਰ ਦੇ, ਮੈਂ ਸਦਕੇ। ਜਾ ਕੇ ਖੇੜਿਆਂ ਦੇ ਪਿੰਡ ਦਰਸ਼ਨ ਕਰੀਏ ਹੀਰ ਦੇ। ਕਹੇ ਦਲੀਕੇ ਵਾਲਾ ਇਸ਼ਕ ਹੈ ਬੁਰੀ ਬਿਮਾਰੀ।
ਨੈਣ ਸੰਦਲੀ ਜੱਟੀ ਦੇ ਭਿੱਜ ਗਏ ਨੀ, ਘਰ ਪੰਡਤਾਂ ਦੇ ਮੁਰਗੇ ਰਿੱਝ ਗਏ ਨੀ, ਮੁੰਡੇ ਕਾਜੀਆਂ ਦੇ ਦਾਰੂ ਪੀਣ ਗਿੱਜ ਗਏ ਨੀ, ਤੰਗ ਟੁੱਟ ਗਿਆ ਸਾਰੀ ਸਾਰੀ ਬਈ ਦੁਨੀਆ ਦਾ।
ਰਿੱਝ ਗਏ ਨੀ, ਗਿੱਜ ਗਏ ਨੀ, ਸਾਰੀ ਬਈ ਵਾਹ ਬਈ ਵਾਹ। ਇਹ ਆ ਮਿੱਤਰੋ ਐਸ ਖਾਨ, ਤੇ ਗੀਤ ਬਹੁਤ ਜਲਦੀ ਆ ਰਿਹਾ ਇਹਦਾ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ, ਇਹਦੇ ਗੀਤ ਨੂੰ ਵੀ ਸਪੋਰਟ ਕਰਨੀ। ਚਲੋ ਸਿੱਖ ਰਿਹਾ ਜੇ, ਆਵਾਜ਼ ਬਹੁਤ ਪਿਆਰੀ ਲੱਗਦੀ ਹੈ ਮੈਨੂੰ ਤਾਂ, ਬਹੁਤ ਵਧੀਆ ਆਵਾਜ਼ ਲੱਗਦੀ ਹੈ ਇਹਦੀ। ਮੀਰ ਆਲਮ ਚੋਂ ਇਹ ਮੁੰਡਾ, ਤੇ ਇਹਨਾਂ ਦੀ ਤਾਂ ਆਵਾਜ਼ ਵੈਸੇ ਹੀ ਸੁਰੀਲੀ ਹੁੰਦੀ ਆ। ਤੇ ਤੁਸੀਂ ਵੱਧ ਤੋਂ ਵੱਧ ਗੀਤ ਨੂੰ ਪਿਆਰ ਦਿਓ। ਚੱਲ ਇੱਕ ਅੱਧਾ ਹੋਰ ਆਉਂਦਾ ਕੋਈ? ਹੋ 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 ਲੈ ਕੇ ਕਲਗੀਧਰ ਤੋਂ ਥਾਪਣਾ, ਹੋ ਕੋਈ ਨੀ ਨੀ ਖੇਡ ਲੈ, ਮੌਜਾਂ ਮਾਣ ਲੈ, ਤੈਂ ਭੱਜ ਜਾਵਣਾ ਓਏ ਕੰਗਣਾ ਕੱਚ ਦਿਆ।
ਤੂੰ ਵੀ ਕਰ ਲੈ ਕੁਛ।
ਹੋ ਲੈ ਕੇ ਕਲਗੀਧਰ ਤੋਂ ਥਾਪਣਾ, ਹੋ ਦਿੱਤਾ ਚਰਨੀ ਸੀਸ ਨਿਵਾ, ਬੰਦਾ ਸਿੰਘ ਬਹਾਦਰ ਬਣ ਗਿਆ, ਹੋ ਲਿਆ ਮਾਧੋ ਨਾ ਬਦਲਾ। ਉਹਦੇ ਥਰ ਥਰ ਡੋਲੇ ਕੰਬਦੇ, ਗਿਆ ਖੂਨ ਅੱਖਾਂ ਚੋਂ ਆ। ਇਹ ਬਾਰ ਯਾਦ ਕਰੀ ਨਾ। ਤੇ ਚਲੋ ਮਿੱਤਰੋ, ਦਿਓ ਇਜਾਜ਼ਤ ਪਾਲ ਇਸੜੇ ਵਾਲੇ ਨੂੰ, ਐਸ ਖਾਨ ਮੁੰਡਾ। ਦੱਸਿਓ ਕਿਵੇਂ ਆਵਾਜ਼ ਲੱਗੀ ਇਹਦੀ। ਚੰਗਾ ਜੀ, ਸਤਿ ਸ਼੍ਰੀ ਅਕਾਲ, ਰੱਬ ਰੱਖਾ।